ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ, ਇੱਕ ਤਬਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪ੍ਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ। ਅਸੰਖ ਜਪ ਅਸੰਖ ਭਾਉ ਚਾਨਣ ਪੱਖ। ਤੇ ਪ੍ਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ? ਉਹ ਤੇ ਨਿਰਾਕਾਰ ਹੈ, ਉਹਦਾ ਤੇ ਕੋਈ ਆਕਾਰ ਨਹੀਂ। ਸਾਰੇ ਦਾ ਸਾਰਾ ਆਕਾਰ ਨਿਰਾਕਾਰ ਤੋਂ ਆਉਂਦਾ ਹੈ। ਤੇ ਜਦ ਨਿਰਾਕਾਰ ਤੋਂ ਆਉਂਦਾ ਤਾਂ ਉਹਦੇ ਕੋਲ ਕੀ ਖੂਨ ਤੇ ਕੀ ਖੂਨ ਦਾ ਰਿਸ਼ਤਾ ਪ੍ਰਮਾਤਮਾ ਨਾਲ ਜੋੜੋਗੇ? ਗੁਰੂ ਨਿਰਾਕਾਰ, ਕੀ ਸ਼ਬਦ ਨਾਲ ਖੂਨ ਦਾ ਰਿਸ਼ਤਾ ਜੋੜੋਗੇ? ਪ੍ਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ ਜੋੜੋਗੇ? ਇਹ ਤੇ ਸੁਭਾਅ ਦਾ ਰਿਸ਼ਤਾ। ਜਿਸ ਦਿਨ ਮਨੁੱਖ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਕਹਿੰਦੇ ਨੇ ਉਸੇ ਦਿਨ ਹੀ ਪਰਮਾਤਮਾ ਬਗਲਗੀਰ ਹੁੰਦਾ ਹੈ। ਕਬੀਰ ਨੇ ਸ਼ਰਤ ਲਾਈ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ, ਜੈਸਾ ਕਿ ਹਰੀ ਸਰੂਪ ਜੈਸਾ ਨਹੀਂ, ਜੈਸਾ ਕਿ ਹਰੀ ਸੁਭਾਅ ਜੈਸਾ। ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣ। ਇਤਨਾ ਹੀ ਉੱਚਾ ਕੋਈ ਹੋਵੇ ਜਿਤਨਾ ਉੱਚਾ ਸੁਭਾਅ ਪਰਮਾਤਮਾ ਦਾ ਹੈ। ਪਰਮਾਤਮਾ ਸਮਦ੍ਰਿਸ਼ਟ ਹੈ। ਅਗਰ ਮਨੁੱਖ ਵਿਤਕਰਿਆਂ ਦੇ ਵਿੱਚ ਜੀ ਰਿਹਾ ਤਾਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਪਰਮਾਤਮਾ ਪ੍ਰੇਮ ਦਾ ਸਾਗਰ ਹੈ। ਅਗਰ ਮਨੁੱਖ ਨਫ਼ਰਤ ਤੇ ਘਿਰਣਾ 'ਚ ਜੀ ਰਿਹਾ, ਕੋਈ ਪਰਮਾਤਮਾ ਵਰਗਾ ਸੁਭਾਅ ਨਹੀਂ ਇਹਦੇ ਕੋਲ। ਪਰਮਾਤਮਾ ਦੇ 'ਚ ਦਇਆ ਹੈ ਔਰ ਇਹਦੇ 'ਚ ਕਠੋਰ ਹੈ, ਤਾਂ ਕੋਈ ਪਰਮਾਤਮਾ ਵਾਲਾ ਇਹਦੇ ਕੋਲ ਸੁਭਾਅ ਨਹੀਂ ਹੈ। ਪਰਮਾਤਮਾ ਨਿਰਵੈਰ ਹੈ, ਇਹ ਤੇ ਵੈਰ ਵਿਰੋਧ ਨਾਲ ਭਰਿਆ ਹੋਇਆ ਹੈ, ਸੁਭਾਅ ਮੇਲ ਨਹੀਂ ਖਾ ਰਿਹਾ। ਸਤਸੰਗ ਇਸ ਵਾਸਤੇ, ਕਥਾ ਕੀਰਤਨ ਇਸ ਵਾਸਤੇ ਸੁਣਨਾ ਹੈ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਜਪਣਾ ਹੈ, ਸਾਡਾ ਸੁਭਾਅ ਪਰਮਾਤਮਾ ਵਰਗਾ ਹੋ ਜਾਏ। ਔਰ ਜਿਸ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਉਹ ਪਰਮਾਤਮਾ ਵਰਗਾ ਹੀ ਹੈ। ਹਰ ਕਾ ਭਗਤ ਸੋ ਹਰ ਹੀ ਜਿਹਾ, ਹਰੀ ਦਾ ਭਗਤ ਹਰੀ ਜੈਸਾ ਹੀ ਹੈ, ਹਰੀ ਦਾ ਸੰਤ ਹਰੀ ਜੈਸਾ ਹੀ ਹੈ ਸੁਭਾਅ ਕਰਕੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬਹੁਤੇ ਮਨੁੱਖਾਂ ਦਾ ਸੁਭਾਅ ਪਸ਼ੂਆਂ ਨਾਲ ਮੇਲ ਖਾਂਦਾ ਹੈ, ਅੰਧੇਰੇ ਜੀ ਰਹੇ ਨੇ, ਪਰਮਾਤਮਾ ਤੇ ਰੋਸ਼ਨੀ ਹੈ, ਚਾਨਣਾ ਹੈ। ਉਦਿਆਨ ਬਸਨੰ ਸੰਸਾਰੰ, ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਜਿਸ ਦਿਨ ਮੈਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਸਨ, ਬਹੁਤ ਪੁਰਾਣੀ ਗੱਲ, ਤੇ ਇਹਦੀ ਗ੍ਰਾਮਰ ਮੈਂ ਪੜ੍ਹੀ, ਵਿਆਕਰਨ ਮੈਂ ਪੜ੍ਹਿਆ ਬਾਬਾ ਬਲਵੰਤ ਸਿੰਘ ਤੋਂ। ਹੈਰਾਨ ਹੋਇਆ, ਮੈਂ ਕਿਹਾ ਸਤਿਗੁਰ ਮਨੁੱਖਤਾ ਦੀ ਤੋਹੀਨ ਨਹੀਂ ਕਰ ਰਹੇ, ਇਹ ਬੰਦਾ ਤੇ ਅਸ਼ਰਫੁਲ ਮਖਲੂਕਾਤ ਹੈ, ਮਨੁੱਖ ਤੇ ਧਰਤੀ ਦਾ ਸਰਦਾਰ ਹੈ, ਤੇ ਸਤਿਗੁਰ ਕਹਿ ਰਹੇ ਨੇ ਇਹਦੇ ਸੰਬੰਧੀ ਕੁੱਤੇ ਨੇ, ਗਿੱਦੜ ਨੇ, ਖੋਤੇ ਨੇ।
ਮੇਰੇ ਸਾਹਮਣੇ ਫਿਰ ਉਹਨਾਂ ਨੇ ਪੰਦਰਾਂ ਵੀਹ ਸ਼ਬਦ ਰੱਖੇ ਗੁਰੂ ਗ੍ਰੰਥ ਸਾਹਿਬ ਤੋਂ। ਇੱਕ ਸ਼ਬਦ ਦੀ ਗੱਲ ਕਰਦਾ, ਕਬੀਰ ਵੀ ਇਸ ਤਰ੍ਹਾਂ ਕਹਿੰਦੇ ਨੇ, ਭਾਈ ਗੁਰਦਾਸ ਵੀ ਇਸ ਤਰ੍ਹਾਂ ਕਹਿੰਦੇ ਨੇ, ਕਲਗੀਧਰ ਪਿਤਾ ਵੀ ਇਸ ਤਰ੍ਹਾਂ ਕਹਿੰਦੇ ਨੇ। ਫਿਰ ਕਹਿਣ ਲੱਗੇ ਰਾਮਾਇਣ ਦੇ ਕਰਤਾ ਤੁਲਸੀ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ, ਬਹੁਤੇ ਮਨੁੱਖਾਂ ਦੇ ਸੰਬੰਧੀ ਪਸ਼ੂ ਨੇ, ਤੇ ਜਿਨ੍ਹਾਂ ਦੇ ਸੰਬੰਧੀ ਪਸ਼ੂ ਹੋਣਗੇ ਉਹ ਕਿੱਥੇ ਮਨੁੱਖ ਹੋਣਗੇ? ਕਿਸ ਤਰ੍ਹਾਂ ਉਹਨਾਂ ਨੂੰ ਮਨੁੱਖ ਆਖੋਗੇ? ਸੰਬੰਧੀ ਪਸ਼ੂ ਨੇ, ਪਸ਼ੂਆਂ ਨਾਲ ਤਾਲਮੇਲ ਬੈਠਦਾ ਹੈ। ਪਸ਼ੂਆਂ ਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਸੁਭਾਅ ਕਰਕੇ। ਕੁੱਤੇ ਦਾ ਕੀ ਸੁਭਾਅ ਹੈ? ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ, ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਹੈ। ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ। ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ, ਕੂਕਰ ਸੁਭਾਅ ਹੈ, ਕੁੱਤਾ ਸੁਭਾਅ ਹੈ, ਗੁਸਤਾਖੀ ਮਾਫ। ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਦੇ ਨੇ, ਉਹ ਵਿਚਾਰ ਬੰਦੇ ਨੂੰ ਰੱਬ ਤੋਂ ਵੀ ਦੂਰ ਕਰਨਗੇ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਨਹੀਂ ਲਿਆ ਰਹੇ, ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਦੇ ਨੇੜੇ ਵੀ ਨਹੀਂ ਲਿਆਣਗੇ। ਮਜ਼ਹਬ ਦੀ ਦੀਵਾਰ, ਜ਼ਾਤ ਪਾਤ ਦੀ ਦੀਵਾਰ, ਮੁਲਕ ਦੀ ਦੀਵਾਰ, ਭਾਸ਼ਾ ਦੀ ਦੀਵਾਰ, ਇਤਨੀਆਂ ਦੀਵਾਰਾਂ ਨੇ ਬੰਦੇ ਦਾ ਬੰਦੇ ਨਾਲ ਮਿਲਣਾ ਹੀ ਬੜਾ ਔਖਾ ਹੈ, ਕਠਿਨ ਹੋਇਆ ਪਿਆ। ਸੰਤ ਉਸ ਨੂੰ ਕਹਿੰਦੇ ਨੇ ਜੋ ਇਹ ਸਾਰੀਆਂ ਦੀਵਾਰਾਂ ਗਿਰਾ ਦਿੰਦਾ ਹੈ, ਨਿਰਪੱਖ ਹੋ ਜਾਂਦਾ ਹੈ, ਸਮਦ੍ਰਿਸ਼ਟ ਹੋ ਜਾਂਦਾ ਹੈ। ਕੁੱਤਾ ਕੁੱਤੇ ਨੂੰ ਪਸੰਦ ਨਹੀਂ ਕਰਦਾ, ਹਾਲਾਂਕਿ ਹੈਰਾਨਗੀ ਦੀ ਗੱਲ ਹੈ, ਉਹ ਸਵੈਮ ਕੁੱਤਾ ਹੈ। ਮਨੁੱਖ ਨੂੰ ਮਨੁੱਖ ਹੀ ਨਾ ਚੰਗੇ ਲੱਗਣ, ਮਨੁੱਖ ਮਨੁੱਖਤਾ ਦੇ ਪ੍ਰਤੀ ਘਿਰਣਾ ਨਾਲ ਭਰਿਆ ਹੋਵੇ, ਕਿਉਂਕਿ ਜ਼ਾਤ ਨਹੀਂ ਮੇਲ ਖਾਂਦੀ, ਮਜ਼ਹਬ ਮੇਲ ਨਹੀਂ ਖਾਂਦਾ, ਮੁਲਕ ਨਹੀਂ ਮੇਲ ਖਾਂਦਾ, ਭਾਸ਼ਾ ਨਹੀਂ ਮੇਲ ਖਾਂਦੀ। ਕਦੀ ਬਗੌਰ ਮੁਤਾਲਾ ਕਰਕੇ ਵੇਖੋਗੇ, ਮਨੁੱਖ ਮਨੁੱਖਾਂ ਦੇ ਤਲ ਤੇ ਨਫ਼ਰਤ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਘਿਰਣਾ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਵੈਰ ਨਾਲ ਭਰਿਆ ਹੈ, ਭਾਵੇਂ ਪ੍ਰਗਟ ਕਰੇ ਭਾਵੇਂ ਨਾ ਕਰੇ। ਇਹ ਕੂਕਰ ਬਿਰਤੀ ਹੈ। ਉਦਿਆਨ ਬਸਨੰ ਸੰਸਾਰਨ ਸੰਬੰਧੀ ਸੁਆਨ ਸਿਆਲ। ਗਿੱਦੜ ਹਰ ਵਕਤ ਡਰਿਆ ਡਰਿਆ ਰਹਿੰਦਾ, ਹਰ ਵਕਤ ਭੈ, ਹਰ ਵਕਤ ਚਿੰਤਾ। ਮੈਂ ਉਸ ਦਿਨ ਅਰਜ਼ ਕੀਤੀ ਸੀ, ਠੀਕ ਹੈ ਰਾਗੀ ਸਿੰਘ ਪੜ੍ਹਦੇ ਨੇ, ਕਿਸੇ ਘਰ ਮ੍ਰਿਤਕ ਕੋਈ ਹੋ ਜਾਏ, ਇਹ ਤੇ ਹੋਣਹਾਰ ਹੈ, ਪਰ ਸ਼ਬਦ ਪੜ੍ਹਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਤੇ ਮਾਹੌਲ ਦੇ ਵਿੱਚ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਇਹ ਗੱਲ।
ਕੌਣ ਦੱਸਿਆ ਅਨਹੋਣੀ ਥੋੜੀ ਹੋਈ ਹੈ? ਹੋਣੀ ਹੋਈ ਹੈ, ਅਨਹੋਣੀ ਨਹੀਂ ਹੋਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਅਨਹੋਣੀ ਤੇ ਹੁੰਦੀ ਨਹੀਂ, ਫਿਰ ਚਿੰਤਾ ਕਿਉਂ ਕਰਦਾ ਹੈ? ਜੋ ਕੁਝ ਵੀ ਹੋ ਗਿਆ ਇਹ ਤੇ ਹੋਣਾ ਹੈ। ਤੂੰ ਬੁੱਢਾ ਹੋ ਗਿਆ ਤੇ ਹੋਣਾ ਸੀ, ਕਿਧਰੇ ਘਾਟਾ ਪੈ ਗਿਆ ਤੇ ਪੈਣਾ ਹੀ ਸੀ, ਕੋਈ ਚੋਟ ਲੱਗੀ ਹੈ ਲੱਗਣੀ ਸੀ, ਇੱਜ਼ਤ ਮਿਲੀ ਹੈ ਮਿਲਣੀ ਸੀ, ਜੈਸੇ ਦਿਨ ਹੋਇਆ ਹੋਣਾ ਹੀ ਸੀ ਤੇ ਹੋਣੀ ਹੈ, ਰਾਤ ਹੋਈ ਹੈ ਹੋਣੀ ਹੈ ਤੇ ਹੋਣੀ ਹੈ, ਅਨਹੋਣੀ ਥੋੜੀ ਹੈ। ਹੁਣ ਕੋਈ ਆਖੇ ਦਿਨ ਤੇ ਰਾਤ ਦੇ ਚ ਬਦਲ ਗਿਆ, ਅਨਹੋਣੀ ਹੋ ਗਈ। ਅਨਹੋਣੀ ਨਹੀਂ ਹੁੰਦੀ, ਨਹੀਂ ਕਦੀ ਨਹੀਂ ਹੁੰਦੀ। ਪਰਮਾਤਮਾ ਦੀ ਦੁਨੀਆ 'ਚ ਕੁਝ ਵੀ ਅਨਹੋਣੀ ਨਹੀਂ, ਹੋਣਹਾਰ ਹੁੰਦਾ ਹੈ। ਜਦ ਦੇਖਦੇ ਹਾਂ ਤੁਸੀਂ ਸਫ਼ਰ 'ਚ ਆਉਂਦੇ, ਕਦੀ ਟ੍ਰੇਨ ਦੇ 'ਚ, ਕਦੀ ਪਲੇਨ ਦੇ 'ਚ, ਕਦੀ ਬੱਸਾਂ 'ਚ, ਕਦੀ ਕਾਰਾਂ 'ਚ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਆ ਕਰੋ। ਮੈਂ ਕਿਹਾ ਇਤਨਾ ਸਫ਼ਰ ਨਾ ਕਰੀਏ, ਜਿਸ ਤਰ੍ਹਾਂ ਦੀ prabhu ਨੇ ਕਿਰਤ ਬਣਾਈ ਏ ਤੇ ਜਿਸ ਤਰ੍ਹਾਂ ਦੀ ਸੇਵਾ ਲਾਈ ਏ, ਉਹਦੇ 'ਚ ਮੈਨੂੰ ਦਿਨ ਰਾਤ ਸਫ਼ਰ ਕਰਨਾ ਪੈਂਦਾ, ਕਿਧਰੇ ਲੰਬੇ ਸਫ਼ਰ, ਕਿਧਰੇ ਛੋਟੇ। ਤੇ ਮੈਂ ਕਿਹਾ ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ, ਗੱਲ ਕੀ ਹੈ? ਕਹਿੰਦੇ ਕਿ ਤੁਹਾਨੂੰ ਪਤਾ ਨਹੀਂ, ਉਹਨਾਂ ਦਿਨਾਂ 'ਚ ਦੋ ਭਿਅੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ। ਇੱਕ ਤਮਿਲਨਾਡੂ ਦੇ 'ਚ ਹੋਇਆ ਸੀ, ਇੱਕ ਬੰਗਾਲ ਦੇ 'ਚ। ਤਮਿਲਨਾਡੂ ਦੇ 'ਚ ਤੇ ਪੂਰੀ ਟ੍ਰੇਨ ਹੀ ਦਰਿਆ ਦੇ 'ਚ ਗਿਰ ਗਈ ਸੀ, ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ। ਇੰਜਨ ਪਟੜੀ ਤੋਂ ਕੀ ਉਤਰਿਆ, ਸਾਰੇ ਡੱਬੇ ਹੀ ਦਰਿਆ ਦੇ 'ਚ ਗਏ। ਔਰ ਦਰਿਆ ਬੜਾ ਲੰਬਾ ਚੌੜਾ, ਬੜਾ ਹੀ ਭਿਅੰਕਰ ਹਾਦਸਾ ਸੀ। ਇੱਕ ਹਾਦਸਾ ਬੰਗਾਲ ਦੇ 'ਚ ਹੋਇਆ। ਉਹਨਾਂ ਦਿਨਾਂ 'ਚ ਦੋ ਪਲੇਨ ਹਾਦਸੇ ਵੀ ਬੜੇ ਵੱਡੇ ਹੋ ਗਏ, ਕ੍ਰੈਸ਼ ਹੋਏ, ਇੱਕ ਅਹਿਮਦਾਬਾਦ ਦੇ 'ਚ, ਇੱਕ ਗੁਹਾਟੀ ਆਸਾਮ ਦੇ 'ਚ। ਤੇ ਰੱਬ ਦੀ ਨੇਤ ਉਹਨਾਂ ਦਿਨਾਂ ਦੇ 'ਚ ਬੱਸਾਂ ਵੀ ਬਹੁਤ ਟਕਰਾਈਆਂ। ਸੁਤੇ ਸੀ ਅਖਬਾਰਾਂ ਦੀਆਂ ਖਬਰਾਂ ਮੈਨੂੰ ਕਹਿੰਦੇ, ਦੇਖਦੇ ਨਹੀਂ ਪਏ ਤੁਸੀਂ, ਤੇ ਅਖਬਾਰ ਪੜ੍ਹਦੇ ਹੋ, ਤੁਹਾਨੂੰ ਪਤਾ ਹੋਣਾ ਹੈ। ਮੈਂ ਕਿਹਾ ਪਤਾ ਹੈ। ਤਾਂ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਓ। ਮੈਂ ਕਿਹਾ ਮਿੱਤਰਾ ਗੱਲ ਸੁਣ, ਨੜਿਨਵੇਂ ਫੀਸਦੀ ਬੰਦੇ ਘਰ ਦੇ ਚ ਮਰਦੇ ਨੇ, ਕਿਧਰੇ ਇੱਕ ਫੀਸਦੀ ਮਰਦੇ ਹੋਣਗੇ ਪਲੇਨ ਦੇ, ਟ੍ਰੇਨ ਦੇ ਚ, ਬੱਸਾਂ 'ਚ, ਨੜਿਨਵੇਂ ਫੀਸਦੀ ਘਰ ਦੇ ਚ ਮਰਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਮਸਕੀਨ ਜੀ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦਾ ਮਰ ਜਾਂਦਾ। ਨੱਬੇ ਫੀਸਦੀ ਬੰਦੇ ਚਾਰਪਾਈ ਤੇ ਸੁੱਤਿਆਂ ਹੀ ਮਰ ਜਾਂਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਚਾਰਪਾਈ ਤੇ ਨਹੀਂ ਸੌਣਾ ਚਾਹੀਦਾ ਕਿਉਂਕਿ ਸੁੱਤਿਆਂ ਸੁੱਤਿਆਂ ਕਈ ਮਰ ਜਾਂਦੇ ਨੇ।
ਅਜੇ ਮੈਂ ਉਸ ਨੂੰ ਕੁਝ ਹੋਰ ਕਹਿਣਾ ਸੀ, ਕਹਿਣ ਲੱਗੇ ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇ ਹੀ ਨਾ, ਗੱਲ ਚੋਂ ਗੱਲ ਬਣਾਉਂਦੇ ਨੇ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਹੀ ਰੱਖ, ਇੰਨਾ ਭੈਭੀਤ, ਇਤਨਾ ਤੂੰ ਡਰਿਆ ਹੋਇਆ। ਫਿਰ ਮੈਂ ਕਿਹਾ ਘਰ ਤੋਂ ਸੀਸਗੰਜ ਤੱਕ ਆਉਂਦਿਆਂ ਵੀ ਆਖਿਰ ਤੂੰ ਆਜ਼ਾਦਪੁਰ ਤੋਂ ਆਉਣਾ ਹੈ, ਸੀਸਗੰਜ ਸਾਹਿਬ ਤੱਕ ਆਉਣਾ ਹੈ, ਔਰ ਟੂ ਵੀਲਰ ਤੇ ਆਉਣਾ ਹੈ, ਸਕੂਟਰ ਤੇ ਆਉਣਾ ਹੈ, ਮੇਰੇ ਖਿਆਲ ਤੈਨੂੰ ਵੀ ਨਹੀਂ ਆਉਣਾ ਚਾਹੀਦਾ। ਪਰ ਹੱਥ ਜੋੜ ਕੇ ਕਹਿਣ ਲੱਗੇ ਨਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ ਅਕਲ ਆਪਣੇ ਕੋਲ ਰੱਖ।